amritsar ਦੇ ਇੱਕ ਹਸਪਤਾਲ ਦੇ ਵਿੱਚ ਉਸ ਵੇਲੇ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਜਦੋਂ ਸਟਾਫ ਦੇ ਵੱਲੋਂ ਮਰੀਜ਼ ਦੇ ਨਾਲ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਬਦਸਲੂਕੀ ਕੀਤੀ ਤੇ ਫਿਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਟਾਫ ਦੀ ਵੀਡੀਓ ਬਣਾਈ ਗਈ ਤੇ ਹੱਦ ਤਾਂ ਉਦੋਂ ਹੋ ਗਈ ਜਦੋਂ ਸਟਾਫ ਦੇ ਵੱਲੋਂ ਮਹਿਲਾ ਦੇ ਹੱਥ ਦੇ ਵਿੱਚ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੀਆਂ ਕਿ ਤਸਵੀਰਾਂ ਤੇ ਵੀਡੀਓ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਕਿ ਇਹਨਾਂ ਦੀ ਮਾਂ ਨੂੰ ਹਾਰਟ ਅਟੈਕ ਆਇਆ ਸੀ ਤੇ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਦੌਰਾਨ ਸਟਾਫ ਦੇ ਉੱਤੇ ਬਦਸਲੂਕੀ ਕਰਨ ਦੇ ਇਲਜ਼ਾਮ ਲੱਗੇ ਤੇ ਮਹਿਲਾ ਨੂੰ ਹਸਪਤਾਲ ਚੋਂ ਬਾਹਰ ਕਰ ਦਿੱਤਾ ਹੈ। ਮਰੀਜ਼ ਨੂੰ ਜਿਹੜਾ ਕਿ ਉੱਥੇ ਸੜਕ ਦੇ ਉੱਤੇ ਬੈਠ ਕੇ ਆਪਣੇ ਇਲਾਜ ਦਾ ਇੰਤਜ਼ਾਰ ਕਰਨਾ ਪਿਆ। ਨਜ਼ਰ ਤਸਵੀਰਾਂ ਤੇ ਮਾਰਦਿਆਂ ਫਿਰ ਦੱਸਦੇ ਹਾਂ ਪੂਰਾ ਮਾਮਲਾ।
एटीट्यूड मुझे मत दिखाओ, ओके?
आ जाओ तो कहूंगी आपको।
हेलो, एक्सक्यूज मी, मैं बच्ची नहीं हटी हूँ, मेरे पता नहीं ठीक है ना कि नहीं।
तो मैं आपको बच्ची दिख रही हूँ?
हाँ।
मैं आपको बच्ची दिख रही हूँ?
उतार। ਆ ਕੀ ਆ? ਅਰੇ ਚੱਲ, ਆ ਕੀ ਤੁਸੀਂ ਬਦਤਮੀਜ਼ੀ ਆ? ਆ ਕੀ ਬਦਤਮੀਜ਼ੀ ਆ? ਹੈ?
हाथ क्यों चला रही है?
ਹੱਥ ਕਿਉਂ ਚਲਾਈ? ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਚੁੰਡੀ ਕਿੱਦਾਂ ਵੱਢੀ ਮੇਰੀ?
हाथ तू चला रही है?
ਤੂੰ ਚੁੰਡੀ ਕਿੱਦਾਂ ਵੱਢੀ ਮੇਰੀ?
हाथ तू चला रही है?
ਆ ਚੁੰਡੀ।
हाथ तू चला रही है? तू चपेट मारी है?
ਤੂੰ ਚਪੇੜ ਮਾਰੀ।
ਤੂੰ ਚਪੇੜ ਮਾਰੀ ਪਹਿਲੇ।
ਆ
ਚਪੇੜ ਮਾਰੀ ਨੇ ਆ ਕੇ।
ਮੇਰੀ ਵੀਡੀਓ ਬਣਾ।
ਕਿੰਨੇ ਵੀ ਹੋ
ਤੇਰਾ ਹੀ ਕਰਨਾ ਨਾ ਕੈਮਰਾ।
ਆ ਬਦਤਮੀਜ਼ੀ ਸਾਰੇ ਕੈਦ ਕਰੋ। ਆ ਖੂਨ ਨਿਕਲਿਆ ਮੇਰੇ, ਆ ਸਾਰੇ ਕੈਦ ਕਰੋ। ਦੇਖੋ, ਆ ਚੋਟ ਮਾਰੀ ਹੈ ਮੇਰੇ।
ਮਾਮਲਾ ਗੁਰੂ ਨਾਨਕ ਹਸਪਤਾਲ amritsar ਤੋਂ ਸਾਹਮਣੇ ਆਇਆ, ਜਿੱਥੇ ਕਿ ਹਰਿਆਣੇ ਤੋਂ ਇੱਕ ਪਰਿਵਾਰ ਹਸਪਤਾਲ ਦੇ ਵਿੱਚ ਆਪਣੀ ਮਾਤਾ ਨੂੰ ਹਾਰਟ ਅਟੈਕ ਤੋਂ ਬਾਅਦ ਦਾਖਲ ਕਰਵਾਉਣ ਲਈ ਲੈ ਕੇ ਆਏ ਸੀ, ਜਿੱਥੇ ਕਿ ਉਸਦਾ ਸਹੀ ਇਲਾਜ ਨਾ ਹੁੰਦਿਆਂ ਦੇਖ ਕੇ ਪਰਿਵਾਰ ਦੇ ਵੱਲੋਂ ਵਾਰ-ਵਾਰ ਟੋਕਾ ਕੀਤਾ ਜਾ ਰਿਹਾ ਸੀ। ਉਹਨਾਂ ਨੂੰ ਵਾਰ-ਵਾਰ ਟੋਕਾ ਟਕਾਈ ਕਰਕੇ ਕਿਹਾ ਜਾ ਰਿਹਾ ਸੀ ਕਿ ਇਹਨਾਂ ਨੂੰ ਇਸ ਤਰੀਕੇ ਨਾਲ ਇਲਾਜ ਕਰੋ, ਜਿਸ ਤੋਂ ਬਾਅਦ ਸਟਾਫ ਭੜਕ ਜਾਂਦਾ ਹੈ ਤੇ ਉਸ ਤੋਂ ਬਾਅਦ ਬਦਸਲੂਕੀ ਕੀਤੀ ਜਾਂਦੀ ਹੈ ਤੇ ਇਹ ਪਰਿਵਾਰ ਨੇ ਦੋਸ਼ ਲਗਾਏ ਨੇ।
ਮੇਰੇ ਪਰਿਵਾਰ 'ਚ ਮੇਰੀ ਮੰਮੀ ਨੇ, ਅਸੀਂ ਬਸ ਤਿੰਨ ਭੈਣਾਂ ਨੇ।
ਤੇ ਕੀ ਗੱਲਬਾਤ ਹੋਈ ਸੀ ਇਹਨਾਂ ਹਸਪੀਟਲ ਨਾਲ?
ਮੇਰੀ ਮੰਮੀ ਨੂੰ ਕੱਲ ਹਾਰਟ ਅਟੈਕ ਆਇਆ ਸੀ ਜੀ।
ਅੱਛਾ ਜੀ।
ਮੇਰੀ ਮੰਮੀ ਆਈ ਸੀ ਇੱਥੇ, ਮੇਰੀ ਭੈਣ ਰਹਿੰਦੇ ਨੇ ਬਟਾਲੇ ਡਾਲੇ ਚੱਕ ਪਿੰਡ।
ਅੱਛਾ ਜੀ।
ਉੱਥੇ ਮੇਰੀ ਮੰਮੀ ਆਏ ਸੀ ਮੇਰੀ ਭੈਣ ਕੋਲੇ। ਮੇਰੀ ਮੰਮੀ ਆ ਕੇ ਇੱਥੇ ਹਾਰਟ ਅਟੈਕ ਹੋਇਆ, ਮੇਰੀ ਮੰਮੀ ਬਿਮਾਰ ਹੋ ਗਏ। ਮੇਰੀ ਵੱਡੀ ਭੈਣ ਨੇ ਕੱਲ ਹਾਰਟ ਅਟੈਕ ਆਇਆ ਤੇ ਇੱਥੇ ਐਡਮਿਟ ਕੀਤਾ ਗੁਰੂ ਨਾਨਕ ਹਸਪੀਟਲ amritsar 'ਚ।
ਠੀਕ ਹੈ ਜੀ।
ਹਾਂਜੀ, ਫਿਰ ਕੱਲ੍ਹ ਦੀ ਮੰਮੀ ਕਹਿੰਦੇ ਵੀ ਮੈਨੂੰ ਪਿਸ਼ਾਬ ਆਇਆ, ਮੈਨੂੰ ਨਾਲ ਹੀ ਲਾ ਦਿਓ, ਮੈਂ ਉੱਠ ਨਹੀਂ ਸਕਦੀ। ਕੱਲ੍ਹ ਦਾ ਸਾਰਾ ਦਿਨ ਲੰਘ ਗਿਆ ਸੀ, ਕੱਲ੍ਹ ਇੱਥੇ ਹੈਗੇ ਨਹੀਂ ਸੀ, ਮੇਰੇ ਸਿਰਫ ਵੱਡੀ ਸਿਸਟਰ ਸੀਗੇ ਕੱਲ੍ਹ ਇੱਥੇ। ਅਸੀਂ ਆਏ ਹਾਂ ਅੱਜ ਸਵੇਰੇ। ਕੱਲ੍ਹ ਦਾ ਸਾਰਾ ਦਿਨ ਲੰਘ ਗਿਆ, ਅੱਜ ਦਾ ਅੱਧਾ ਦਿਨ ਲੰਘ ਗਿਆ ਸੀ ਜਦੋਂ ਅਸੀਂ ਪਹੁੰਚੇ ਹਾਂ। ਅਸੀਂ ਆ ਕੇ ਕਿਹਾ ਤੁਸੀਂ ਕੱਲ੍ਹ ਦੀ ਨਾਲ ਹੀ ਨਹੀਂ ਲਗਾਈ, ਮੇਰੀ ਮੰਮੀ ਨੂੰ ਪਿਸ਼ਾਬ ਆਇਆ। ਲਗਾ ਦਿੰਦੇ, ਲਗਾ ਦਿੰਦੇ ਹਾਂ। ਉਦੋਂ ਵੀ ਤੂੰ ਤੂੰ ਮੈਂ ਮੈਂ ਕਰਕੇ ਉਹਨਾਂ ਨੇ ਨਾਲ ਹੀ ਲਗਾਤੀ ਦੁਪਹਿਰੇ। ਡੇਢ ਦਿਨ ਬਾਅਦ ਪਿਸ਼ਾਬ ਕੀਤਾ, ਫਿਰ ਮੇਰੇ ਮੰਮੀ ਦੇ ਬੁਖਾਰ ਚੜ ਗਿਆ, ਦਰਦ ਦੇ ਮਾਰੇ ਸਰਿੰਜ ਨਸ ਬਲੋਕ ਹੋ ਗਈ, ਸਰਿੰਜ ਨਹੀਂ ਕੱਢ ਰਹੀਆਂ ਸੀ ਆ ਕੇ। ਮੈਂ ਚਾਰ ਪੰਜ ਵਾਰ ਕਹਿ ਕੇ ਆਈ, ਕਿੰਨੀ ਵਾਰ ਮੈਂ ਡਾਕਟਰ ਸਰਿੰਜ ਕੱਢ ਦੋ ਆ ਕੇ, ਮੰਮੀ ਨੂੰ ਬੁਖਾਰ ਵੀ ਚੜ ਗਿਆ ਦਰਦ ਦੇ ਮਾਰੇ। ਕਹਿੰਦੀ ਤੂੰ ਕੌਣ ਹੁੰਨੀ ਸਾਨੂੰ ਆਰਡਰ ਦੇਣ ਵਾਲੀ, ਸਾਨੂੰ ਪਤਾ ਨਾ ਅਸੀਂ ਕੀ ਕਰਨਾ ਵਾ, ਅਸੀਂ ਆਪ ਹੀ ਕੰਮ ਕਰ। ਐਦਾਂ ਚੁਟਕੀਆਂ ਮਾਰ ਮਾਰ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਗਈ ਜੀ। ਮੇਰੀ ਭੈਣ ਨੇ ਵੀਡੀਓ ਬਣਾਇਆ, ਜਦੋਂ ਦੂਰੋਂ ਦੀ ਵੀ ਇਹ ਬਦਤਮੀਜ਼ੀ ਕਰ ਰਹੀ ਹੈ, ਉਹਨੂੰ ਪਤਾ ਚੱਲ ਗਿਆ ਵੀਡੀਓ ਬਣਾ ਰਹੀ ਹੈ। ਉਹਨੇ ਮੇਰੀ ਭੈਣ ਕੋਲੋਂ ਫੋਨ ਖੋਸ ਕੇ ਉਹਦੇ ਥੱਪੜ ਮਾਰਿਆ। ਥੱਪੜ ਮਾਰਿਆ, ਜਦੋਂ ਮੈਂ ਉਹਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਵੀ ਨਾਖੂਨ ਮਾਰੇ। ਉਸ ਤੋਂ ਬਾਅਦ ਸਾਨੂੰ ਬਹੁਤ ਬੁਰਾ ਭਲਾ ਬੋਲਿਆ, ਸਾਡਾ ਫੋਨ ਖੋਸਣ ਦੀ ਛੀਨਣ ਦੀ ਕੋਸ਼ਿਸ਼ ਕੀਤੀ।
ਇੱਥੇ ਕਿਸ ਤਰ੍ਹਾਂ ਆਏ ਰੋਡ ਤੇ ਕਿਸ ਤਰ੍ਹਾਂ?
ਜੀ ਸਾਨੂੰ ਕੋਈ ਇਲਾਜ ਨਹੀਂ ਹੋ ਰਿਹਾ ਸੀ। ਸਾਡੇ ਕੋਲ ਜਿੰਨਾ ਪੈਸਾ ਸੀ ਅਸੀਂ ਦੇ ਚੁੱਕੇ ਸੀਗੇ। ਸਾਨੂੰ ਧੱਕੇ ਮਾਰ ਕੇ ਉੱਥੋਂ ਦੀ ਕੱਢਿਆ ਗਿਆ। ਕਹਿੰਦੇ ਹੁਣ ਤੁਹਾਡੇ ਕੋਲ ਕੋਈ ਇਲਾਜ ਨਹੀਂ ਤਾਂ ਹੱਥਾਂ ਪਾਈ ਤੇ ਸਾਡੇ ਨਾਲ ਉਤਰਨ ਲੱਗ ਗਏ ਸੀਗੇ। ਅਸੀਂ ਕਿਹਾ ਅਸੀਂ ਇਲਾਜ ਨਹੀਂ ਕਰਵਾਉਣਾ, ਸਾਨੂੰ ਰੈਫਰ ਕਰ ਦਿਓ। ਕਹਿੰਦੇ ਲੈ ਜਾਓ ਆਪਣੇ ਜੋ ਵੀ ਹੈ। ਕਹਿੰਦਾ ਅਸੀਂ ਫਾਈਲ ਨਹੀਂ ਦੇਣੀ। ਅਸੀਂ ਕਿਹਾ ਅਸੀਂ ਫਾਈਲ ਲੈ ਕੇ ਜਾਣੀ। ਅਸੀਂ ਜ਼ਬਰਦਸਤੀ ਉਹਨਾਂ ਕੋਲੋਂ ਫਾਈਲ ਲਿੱਤੀ ਆਪਣੀ, ਅਸੀਂ ਇੱਥੇ ਲੈ ਕੇ ਬੈਠੇ ਕਿਉਂਕਿ ਸਾਡੇ ਕੋਲ ਅੱਗੇ ਲਿਜਾਣ ਦਾ ਮੰਮੀ ਨੂੰ ਬਿਓਤ ਨਹੀਂ ਹੈਗਾ।
ਕਿੰਨਾ ਚਿਰ, ਕਿੰਨਾ ਸਮਾਂ ਹੋ ਗਿਆ ਬੈਠੇ ਇੱਥੇ?
ਜੀ ਇੱਥੇ 4 ਘੰਟੇ ਹੋ ਗਏ।
ਤੇ ਕੋਈ ਆਇਆ ਅਧਿਕਾਰੀ ਕੋਈ?
ਕੋਈ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ, ਕੋਈ ਹਸਪੀਟਲ ਲੋਕਾਂ ਨਹੀਂ ਆਇਆ, ਕੋਈ ਕਿਸੇ ਕਨੀਓ ਨਹੀਂ ਆਇਆ।
ਹਰਿਆਣੇ 'ਚ ਕਿਸ ਤਰ੍ਹਾਂ ਦਾ ਇਲਾਜ ਹੁੰਦਾ ਤੁਹਾਡੇ ਹਰਿਆਣੇ 'ਚ?
ਸਰ, ਅਸੀਂ ਕੱਲ ਮੇਰੀ ਮੰਮੀ ਨੂੰ ਹਾਰਟ ਅਟੈਕ ਆਇਆ ਸੀ, ਅਸੀਂ ਇੱਥੇ ਐਡਮਿਟ ਕੀਤਾ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋਈ ਕੱਲ ਦੀ, ਨਾ ਬਾਥਰੂਮ ਵਾਲੀ ਪਾਈਪ ਲੱਗੀ ਹੈ। ਕੱਲ ਦੇ ਤੜਫੀ ਜਾਂਦੇ ਸਰ, 350 ਸ਼ੂਗਰ ਹੈ। ਬਸ ਸਾਡੇ ਤੋਂ ਆਉਂਦੇ ਨੇ 450 ਦੇ ਦਿਓ, 500 ਦੇ ਦਿਓ, 400 ਦੇ ਦਿਓ, ਬਸ ਇੱਦਾਂ ਟੈਸਟਾਂ ਦੇ ਪੈਸੇ ਲਈ ਜਾਂਦੇ ਨੇ। ਕੋਈ ਟੈਸਟ ਨਹੀਂ ਹੋ ਰਿਹਾ, ਕੁਛ ਨਹੀਂ। 20,000 ਰੁਪਇਆ ਲੱਗ ਗਿਆ ਸਾਡਾ।
ਤੁਸੀਂ ਰੋਡ ਤੇ ਕਿਉਂ ਲੈ ਗਏ ਆਪਣੀ ਮਾਤਾ ਨੂੰ? ਕੀ ਗੱਲ ਹੋਈ ਸੀ ਉਹਨਾਂ ਨੂੰ?
ਸਰ, ਉਹ ਬਦਤਮੀਜ਼ੀ ਕਰਦੀ ਸੀ ਨਰਸ ਸਾਡੇ ਨਾਲ। ਅਸੀਂ ਕਿਹਾ ਬਾਥਰੂਮ ਵਾਲੀ ਪਾਈਪ ਲਗਾ ਦਿਓ, ਸਰਿੰਜ ਕੱਢ ਦਿਓ ਆ ਕੇ। ਬਦਤਮੀਜ਼ੀ ਕਰਨ ਲੱਗ ਗਈ, ਕਹਿੰਦੀ ਮੇਰੇ ਤੇ ਆਰਡਰ ਕਿੱਦਾਂ ਮਾਰਿਆ ਤੁਸੀਂ, ਸਾਨੂੰ ਜਦੋਂ ਠੀਕ ਲੱਗੂਗਾ ਅਸੀਂ ਉਦੋਂ ਕਰਾਂਗੇ। ਮੇਰੇ ਮੰਮੀ ਤੜਫ ਰਹੇ ਸੀ, ਅਸੀਂ ਉਹਨੂੰ ਬੁਲਾਉਣ ਚਲੇ ਗਏ। ਉਹ ਬਦਤਮੀਜ਼ੀ ਇੱਦਾਂ ਇੱਦਾਂ ਕਰਕੇ ਕਹਿੰਦੀ ਇੱਥੋਂ ਨਿਕਲੋ, ਕਹਿੰਦੀ ਜਿੱਦਾਂ ਮੇਰਾ ਦਿਲ ਕਰੂਗਾ ਮੈਂ ਉੱਦਾਂ ਕਰੂੰਗੀ, ਕਹਿੰਦੀ ਜਦੋਂ ਦਿਲ ਕਰੂਗਾ ਮੇਰਾ ਉਦੋਂ ਸੂਈ ਕੱਢੂੰਗੀ, ਕਹਿੰਦੀ ਤੁਸੀਂ ਮੇਰੇ ਨਾਲ ਕਿੱਦਾਂ ਆਰਡਰ ਮਾਰ ਕੇ ਆਏ ਹੋ। ਅਸੀਂ ਕਿਹਾ ਮੈਡਮ ਅਸੀਂ ਤੁਹਾਨੂੰ ਸਰਿੰਜ ਕੱਢਣ ਨੂੰ ਹੀ ਕਿਹਾ, ਅਸੀਂ ਤੁਹਾਨੂੰ ਕੋਈ ਘੱਟ ਵੱਧ ਨਹੀਂ ਕਿਹਾ ਹੈਗਾ। ਇੰਨੇ 'ਚ ਮੈਂ ਵੀਡੀਓ ਬਣਾਉਣ ਲੱਗ ਗਈ, ਉਹ ਬਦਤਮੀਜ਼ੀ ਕਰ ਰਹੀ ਸੀ ਮੇਰੀ ਭੈਣ ਨਾਲ, ਸਾਡੇ ਕੋਲ ਵੀਡੀਓ ਵੀ ਹੈ। ਤੇ ਉਹਨੇ ਮੇਰੇ ਤੋਂ ਫੋਨ ਖੋਇਆ ਤੇ ਮੇਰੇ ਤੇ ਚਪੇੜ ਮਾਰੀ ਹੈ ਤੇ ਮੈਂ ਫੋਨ ਆਪਣਾ ਬੰਦ ਕਰਤਾ। ਮੈਨੂੰ ਕਹਿੰਦੀ ਹੈ ਫੋਨ ਖੋਲ ਆਪਣਾ, ਵੀਡੀਓ ਡਿਲੀਟ ਕਰ ਦੇ। ਵੀਡੀਓ ਡਿਲੀਟ ਕਰਨੀ। ਉਹਨਾਂ ਨੇ ਸਾਡੇ ਤੇ ਦੋ ਪੁਲਿਸ ਵਾਲੇ ਵੀ ਬੁਲਾਏ ਆ। ਉਹ ਪੁਲਿਸ ਵਾਲਿਆਂ ਨੇ ਵੀ ਸਾਡੇ ਤੋਂ ਫੋਨ ਮੰਗਿਆ, ਕਹਿੰਦੇ ਬੀਬੀ ਫੋਨ ਦੇ ਦਿਓ, ਅਸੀਂ ਪ੍ਰੈਸ ਰਿਪੋਰਟਰ ਨੂੰ ਤੁਹਾਡੇ ਫੋਨ ਤੋਂ ਰਿਪੋਰਟ ਕਰਨੀ ਆ। ਅਸੀਂ ਉਹਨਾਂ ਨੂੰ ਫੋਨ ਨਹੀਂ ਦਿੱਤਾ। ਵੀਡੀਓ ਡਿਲੀਟ ਕਰਨ ਲਈ ਉਹਨਾਂ ਨੇ ਸਾਡੇ ਤੇ ਪੁਲਿਸ ਵਾਲੇ ਵੀ ਬੁਲਾਏ ਆ ਦੋ। ਉਸ ਤੋਂ ਬਾਅਦ ਅਸੀਂ ਵੀਡੀਓ ਨਹੀਂ ਡਿਲੀਟ, ਅਸੀਂ ਆਪਣੀ ਫਾਈਲ ਵੀ ਨਹੀਂ ਉਹਨਾਂ ਨੂੰ ਦਿੱਤੀ, ਸਾਡੀ ਫਾਈਲ ਵੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਉਹ ਕਹਿੰਦੇ ਹੁਣ ਜਿੱਥੇ ਮਰਜ਼ੀ ਜਾਓ, ਜੋ ਮਰਜ਼ੀ ਮੀਡੀਆ ਬੁਲਾਓ, ਪੁਲਿਸ ਬੁਲਾਓ, ਅਸੀਂ ਕਿਸੇ ਤੋਂ ਨਹੀਂ ਡਰਦੇ। ਸਾਨੂੰ 4 ਘੰਟੇ ਹੋ ਗਏ ਸਰ, ਅਸੀਂ ਇੱਥੇ ਰੋਡ ਤੇ ਬੈਠੇ ਹਾਂ। ਕੋਈ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਹੈਗੀ, ਕੋਈ ਸਾਨੂੰ ਕੋਈ ਦੇਖਣ ਨਹੀਂ ਆਇਆ। ਮੇਰੇ ਮਾਤਾ ਜੀ ਤੜਫ ਰਹੇ ਨੇਗੇ ਬਹੁਤ ਜ਼ਿਆਦਾ, ਬੁਖਾਰ 103 ਹੈ, 350 ਸ਼ੂਗਰ ਹੈ, ਕੋਈ ਸਾਡੀ ਸੁਣਵਾਈ ਨਹੀਂ। ਬਸ ਸਾਡੀ ਸੁਣਵਾਈ ਹੋਵੇ ਸਰ, ਜੋ ਸਾਡਾ ਪੈਸਾ ਲੱਗਿਆ।
ਅਗਰ ਮਾਤਾ ਜੀ ਕੁਛ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੈ?
ਉਹਦਾ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ। ਹਾਂਜੀ, ਸਟਾਫ ਹੈ ਸਾਰਾ।
ਹੁਣ ਕਦ ਤੱਕ ਤੁਸੀਂ ਇੱਥੇ ਬੈਠੇ ਰਹੋਗੇ?
ਹਾਂਜੀ, ਜਦ ਤੱਕ ਸਾਡੀ ਸੁਣਵਾਈ ਨਹੀਂ ਹੋਊਗੀ ਸਰ, ਸਾਡਾ ਹਿੱਲਾ ਕਰੋ।
ਜੀ?
ਸਾਡੇ ਪੈਸੇ ਜੋ ਵੀ ਲੱਗੇ ਨੇ, ਉਹਨਾਂ ਨੇ ਸਾਡੇ ਤੋਂ ਜਿਵੇਂ ਵੀ ਲਿੱਤੇ ਆ, ਸਾਨੂੰ ਨਹੀਂ ਪਤਾ। ਕਹਿੰਦੇ ਸਰਕਾਰੀ ਹਸਪੀਟਲ ਹੈ। ਅਸੀਂ ਕਿਵੇਂ ਕਿਵੇਂ ਇਕੱਠੇ ਕਰਕੇ ਥੋੜ੍ਹੇ ਬਹੁਤੇ ਲੈ ਕੇ ਆਏ ਸੀ ਸਾਡੀ ਮਾਂ ਲਈ, ਉਹ ਸਾਰੇ ਲੱਗ ਚੁੱਕੇ ਨੇ ਹੁਣ।
ਸਰਕਾਰ ਆਮ ਪਾਰਟੀ ਸਰਕਾਰ ਤੇ ਕਹਿੰਦੀ ਆਮ ਲੋਕਾਂ ਦੀ ਸਰਕਾਰ ਹੈ, ਸਹੂਲਤਾਂ ਮਿਲੀਆਂ।
ਹਾਂਜੀ। ਨਹੀਂ ਨਹੀਂ ਸਰ, ਕੋਈ ਸਹੂਲਤ ਨਹੀਂ ਮਿਲੀ ਸਾਨੂੰ। ਸਾਡੇ ਨਾਲ ਇੰਨੀ ਜ਼ਿਆਦਾ ਧੱਕਾ ਹੋਇਆ, ਸਹੂਲਤ ਤਾਂ ਦੂਰ ਦੀ ਗੱਲ, ਸਾਡੇ ਨਾਲ ਮਾਰ ਪਿੱਟ ਹੋਈ ਹੈ ਇੱਥੇ ਬਹੁਤ ਜ਼ਿਆਦਾ। ਤੇ ਅਸੀਂ ਜਦੋਂ ਮਤਲਬ ਬੋਲਣ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਸਾਡੇ ਤੇ ਪੁਲਿਸ ਵਾਲੇ ਬੁਲਾਏ ਗਏ ਨੇ, ਸਾਡਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਵੀਡੀਓ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਫੋਨ 'ਚੋਂ।
ਉੱਥੇ ਜਦੋਂ ਇਹ ਵੀਡੀਓ ਸਾਹਮਣੇ ਤਾਂ ਉਸ ਤੋਂ ਬਾਅਦ ਸੀਨੀਅਰ ਡਾਕਟਰ ਮੌਕੇ ਦੇ ਉੱਤੇ ਪਹੁੰਚੇ। ਹਸਪਤਾਲ ਦੇ ਡਾਕਟਰ ਜਸਕਰਨ ਸਿੰਘ ਮੌਕੇ ਦੇ ਉੱਤੇ ਪਹੁੰਚੇ ਤੇ ਮਰੀਜ਼ ਨੂੰ ਅੰਦਰ ਦਾਖਲ ਕਰਵਾਇਆ ਤੇ ਮੀਡੀਆ ਨਾਲ ਗੱਲਬਾਤ ਕਰਕੇ ਇਸ ਮਾਮਲੇ ਤੇ ਆਪਣਾ ਪ੍ਰਤੀਕਰਮ ਦਿੱਤਾ।
ਕੁਛ ਨਹੀਂ ਹੋਇਆ। ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਸਾਡੀ ਮੈਡੀਸਿਨ 3 ਵਾਰਡ ਆ।
ਠੀਕ ਹੈ।
ਸਟਾਫ ਤੇ ਪੇਸ਼ੈਂਟ ਦੇ ਵਿੱਚ ਕੁਛ ਆਪਸੀ ਥੋੜੀ ਪ੍ਰੋਬਲਮ ਜਿਹੀ ਹੋ ਗਈ ਸੀਗੀ, ਉਹਦੇ ਕਰਕੇ ਦੋਨਾਂ 'ਚ ਹੱਥਾਪਾਈ ਹੋ ਗਈ। ਸਟਾਫ ਦੇ ਵੀ ਸੱਟਾਂ ਲੱਗੀਆਂ ਹੋਈਆਂ, ਸਟਾਫ ਨੂੰ ਵੀ ਨੋਚਿਆ ਗਿਆ, ਉਹਦੇ ਵੀ ਨੀਲ ਪਏ ਹੋਏ ਆ, ਉਹ ਵੀ ਇੱਥੇ ਸਾਡੇ ਵਾਰਡ 'ਚ ਹੀ ਨੇ। ਤੇ ਮਰੀਜ਼ ਦੇ ਅਟੈਂਡੈਂਟ ਥੋੜੇ ਜ਼ਿਆਦਾ ਹਾਈਪਰ ਹੋ ਗਏ, ਵੀਡੀਓ ਬਣਾਉਣ ਲੱਗ ਪਏ। ਸਟਾਫ ਨੇ ਫੋਨ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੋ ਤਿੰਨ ਬੀਬੀਆਂ ਨੇ ਉਹਨੂੰ ਫੜ ਲਿਆ, ਸਟਾਫ ਨੂੰ ਫੜ ਕੇ ਉਹਦੀ ਚੁੰਡੀਆਂ ਵੱਢੀਆਂ ਤੇ ਉਹ ਫਿਰ ਇਹਨਾਂ ਨੇ ਇਹ ਆਪਣਾ ਮਰੀਜ਼ ਚੱਕ ਕੇ ਬਾਹਰ ਲਿਆਏ। ਠੀਕ ਹੈ।
ਪਰ ਉਹਨਾਂ ਨੂੰ ਕਿਹਾ ਧੱਕੇ ਮਾਰੇ ਗਏ ਨੇ, ਉਹਨਾਂ ਕਿਹਾ ਕਿ ਮੈਨੂੰ ਦੱਸੋ ਕਿ ਕਿਉਂ ਇਸ ਤਰ੍ਹਾਂ ਕੀਤਾ ਗਿਆ?
ਨਹੀਂ, ਧੱਕੇ ਤੁੱਕੇ ਕੋਈ ਨਹੀਂ। ਦੇਖੋ, ਮੈਂ ਆਫ
ਨਰਸਾਂ ਦਾ ਫਰਜ਼ ਬਣਦਾ ਇਸੇ ਤੇ ਕਿਸੇ ਦੇ ਗਲ ਪੈਣਾ ਜਾ ਕੇ?
ਨਹੀਂ, ਗੱਲ ਦੇਖੋ, ਡਿਊਟੀ ਕੀ ਹੁੰਦੀ ਕਿ ਦੋਨਾਂ ਵੱਲੋਂ ਕੋਆਪਰੇਸ਼ਨ ਕੀਤਾ ਜਾਵੇ ਨਾ। ਇੱਕ ਵਾਰਡ ਵਿੱਚ 30 35 ਸਟਾਫ ਹੁੰਦੇ ਆ, ਅਗਰ ਕੋਈ ਅਟੈਂਡੈਂਟ ਸਟਾਫ ਨੂੰ ਬੁਲਾ ਲਿਆ ਤਾਂ ਥੋੜੀ ਜਿਹੀ ਹਮਾਇਤੀ ਵਰਤਣੀ ਚਾਹੀਦੀ ਹੈ। ਜੇ ਕਿਸੇ ਨੂੰ ਕਹਿਣਾ ਇਹ ਇੱਧਰ ਆ, ਸੁਣਦੀ ਨਹੀਂ ਹੈਗੀ, ਉਹ ਗੱਲ ਗਲਤ ਆ ਨਾ। ਸਟਾਫ ਉਹ ਬੜੇ ਸੀਨੀਅਰ ਸਟਾਫ ਨੇ, ਹੱਥੋਂ ਪਾਈ ਹੋਈ ਹੈ, ਪਰ ਮੈਨੂੰ ਪਤਾ ਨਹੀਂ, ਮੈਂ ਦੇਖਿਆ ਨਹੀਂ ਹੈਗਾ, ਮੈਨੂੰ ਹੁਣ ਆਇਆ, ਜਸਟ ਮੈਂ ਹੁਣੇ ਹੀ ਆਇਆ।
ਕੋਈ ਹੱਥੋਂ ਪਾਈ ਹੋਏ ਆਪਸ ਦੇ ਵਿੱਚ?
ਤੇ ਵੈਸੇ ਐਮਐਸਆਰ ਅੰਦਰ ਬੈਠੇ ਨੇ ਵਾਰਡ ਵਿੱਚ, ਉਹਦੀ ਇਨਕੁਆਇਰੀ ਪ੍ਰੋਪਰ ਚੱਲ ਰਹੀ ਆ। ਉਹ ਇੱਕ ਅਲੱਗ ਇਸ਼ੂ ਬਣਿਆ ਹੋਇਆ, ਪਰ ਸਾਨੂੰ ਇਹ ਕਿ ਮਰੀਜ਼ ਦੀ ਹਾਲਤ ਜਿਹੜੀ ਆ ਉਹ ਸੀਰੀਅਸ ਆ, ਇਹਨਾਂ ਨੂੰ ਪਹਿਲੇ ਅਟੈਕ ਆ ਚੁੱਕਾ, ਅਸੀਂ ਇਹਨਾਂ ਨੂੰ ਲੈਣ ਆਏ ਆ। ਠੀਕ ਹੈ, ਉਹ ਸਟ੍ਰੈਚਰ ਲੈ ਕੇ ਆ ਰਹੇ, ਅਸੀਂ ਇਹਨੂੰ ਸ਼ਿਫਟ ਕਰਾ ਰਹੇ ਅੰਦਰ।
ਪਰ ਲੱਗਦਾ ਡਾਕਟਰ ਸਾਹਿਬ ਬਹੁਤ ਦੇਰ ਹੋ ਗਈ ਹੈ, 4 ਵਜੇ ਬੈਠੇ, 8, 8, 8:30 ਹੋ ਗਏ ਆ।
ਨਹੀਂ ਦੇਖੋ, ਮੈਨੂੰ ਹੁਣੇ ਹੀ ਫੋਨ ਆਇਆ ਤਾਂ ਮੈਂ ਇੱਦਾਂ ਪਰਨਾ ਬੰਨ੍ਹ ਕੇ ਆ ਗਿਆ। ਮੈਂ ਆਉਂਦਾ ਤਾਂ ਪੱਗ ਬੰਨ੍ਹ ਕੇ, ਕੋਟ ਪੈਂਟ ਪਾ ਕੇ ਆਉਂਦਾ, ਮੈਂ ਹੁਣੇ ਇੱਦਾਂ ਹੀ ਆਇਆ, ਮੈਨੂੰ ਹੁਣੇ ਫੋਨ ਆਇਆ। ਮੈਂ ਵੀ ਵਾਰਡ ਦਾ ਜੂਨੀਅਰ ਡਾਕਟਰ ਨਹੀਂ ਹਾਂ, ਸਾਡੇ ਸਰ ਸੀਨੀਅਰ ਵੀ ਆਏ ਆ ਅੰਦਰ, ਐਮਐਸਆਰ ਵੀ ਬੈਠੇ ਹੋਏ ਆ। ਅਸੀਂ ਇਹਨਾਂ ਨੂੰ ਕਾਫੀ ਦੇਰ ਤੋਂ ਸਮਝਾ ਰਹੇ ਹਾਂ, ਬਟ ਸਮਝ ਨਹੀਂ ਹੈਗੇ ਕਿ ਮਰੀਜ਼ ਦੀ ਹਾਲਤ ਨੂੰ ਮੱਦੇਨਜ਼ਰ ਰੱਖਦੇ ਵੀ ਇਹਨੂੰ ਸ਼ਿਫਟ ਕਰਵਾ ਲਓ ਅੰਦਰ। ਠੀਕ ਹੈ, ਹੁਣ ਇਹ ਮੰਨੇ ਨਹੀਂ, ਇਲਾਜ ਨਾਲ ਵੀ ਚੱਲ ਰਿਹਾ ਆ, ਸਟੇਬਲ ਸੀ ਪਹਿਲਾਂ ਤੋਂ, ਤੇ ਹੁਣ ਅਸੀਂ ਸਟ੍ਰੈਚਰ ਲਿਆ ਰਹੇ ਹਾਂ ਤੇ ਇਹਨਾਂ ਨੂੰ ਸ਼ਿਫਟ ਕਰਾ ਰਹੇ ਹਾਂ ਅਸੀਂ ਅੰਦਰ।
ਹੁਣ ਇਹਦਾ ਇਲਾਜ ਕੀਤਾ ਜਾਏਗਾ ਜੀ?
ਠੀਕ ਹੈ, ਬਾਕੀ ਜੀ ਸਰ ਬੈਠੇ ਨੇ ਮੈਡੀਸਨ ਦੇ ਵਾਰਡ 'ਚ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਚਾਹੇ।
ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਮੈਂ ਥਰਡ ਈਅਰ ਰੈਜ਼ੀਡੈਂਟ ਹਾਂ ਇੱਥੇ ਪੀਜੀ।
ਖੈਰ, ਇੱਥੇ ਗਲਤੀ ਸਟਾਫ ਦੀ ਆ ਜਾਂ ਫਿਰ ਇਸ ਪਰਿਵਾਰ ਦੀ, ਇਹ ਤਾਂ ਹੁਣ ਕਹਿਣਾ ਮੁਸ਼ਕਿਲ ਹੈ। ਪਰ ਇੱਥੇ ਦੇਖਿਆ ਜਾਵੇ ਤਾਂ ਜਦੋਂ ਕੋਈ ਬੰਦਾ ਮਰੀਜ਼ ਨੂੰ ਲੈ ਕੇ ਆਉਂਦਾ ਤਾਂ ਉਸ ਵਕਤ ਉੱਥੇ ਜਿਹੜੇ ਕਿ ਪਰਿਵਾਰਕ ਮੈਂਬਰ ਹੁੰਦੇ ਨੇ ਚਿੰਤਾ ਦੇ ਵਿੱਚ ਹੁੰਦੇ ਨੇ, ਪਰ ਦੂਸਰੇ ਪਾਸੇ ਸਟਾਫ ਦੇ ਨਾਲ ਵੀ ਸਹਿਯੋਗ ਕਰਨਾ ਚਾਹੀਦਾ ਹੈ। ਸਟਾਫ ਨੂੰ ਵੀ ਚਾਹੀਦਾ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਥੋੜਾ ਪਿਆਰ ਨਾਲ ਪੇਸ਼ ਆਇਆ ਜਾਵੇ, ਕਿਉਂਕਿ ਉਸ ਵਕਤ ਪਰਿਵਾਰ ਵੀ ਕਾਫੀ ਜਿਹੜਾ ਕਿ ਸਦਮੇ ਦੇ ਵਿੱਚ ਹੁੰਦਾ ਤੇ ਉਹਨਾਂ ਦੇ ਨਾਲ ਪਿਆਰ ਨਾਲ ਵਿਵਹਾਰ ਕਰਨਾ ਚਾਹੀਦਾ। ਦੂਜੇ ਪਾਸੇ ਪਰਿਵਾਰ ਨੂੰ ਵੀ ਥੋੜਾ ਇੰਤਜ਼ਾਰ ਜ਼ਰੂਰ ਕਰਨਾ ਚਾਹੀਦਾ। ਬਾਕੀ ਤੁਹਾਨੂੰ ਕੀ ਲੱਗਦਾ ਗਲਤੀ ਕਿਹਦੀ ਹੈ? ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।